ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਮਨਦੀਪ ਕੌਰ, ਸਵਾਗਤ ਕਰਦੀ ਹਾਂ ਆਪਣੇ YouTube channel ਦਾ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਨੂੰ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਠੀਕ ਹੈ ਜੀ, ਬਹੁਤ ਸੋਹਣਾ ਹੀ ਸੂਟ ਆ, ਮਸਲੀਨ ਦੀ ਸ਼ਰਟ ਆਏਗੀ, ਫਰੰਟ ਲਾਈਨ ਬਹੁਤ ਸੋਹਣੀ ਆ। ਠੀਕ ਹੈ, ਲੁੱਕ ਤੁਸੀਂ ਚੈੱਕ ਕਰ ਲਓ। ਇਹ ਤੁਹਾਨੂੰ ਸ਼ਰਟ ਦੀ ਫਰੰਟ ਲਾਈਨ ਮਿਲੇਗੀ, ਨੈਕ ਵਾਈਜ਼ ਆਏਗੀ, ਥੋੜੀ ਲੌਂਗ ਲੈਂਥ ਵਾਈਜ਼ ਜਿਹੜਾ ਇਹ ਵਰਕ ਆਏਗਾ। ਠੀਕ ਹੈ, ਪ੍ਰਿੰਟਿੰਗ ਆ, ਪ੍ਰਿੰਟਿੰਗ ਦੇ ਉੱਤੇ ਸਾਰੀ ਹਾਈਲਾਈਸ਼ਨ ਆਏਗੀ, ਸਟੋਨ ਦਾ ਵਰਕ ਆਏਗਾ, ਜਰੀ ਦਾ ਵਰਕ ਆਏਗਾ, ਲੈਸ ਦੇ ਨਾਲ ਜਿਹੜੀ ਬਾਰਡਰ ਲਾਈਨ ਦੀ ਫਿਨਿਸ਼ਿੰਗ ਆਏਗੀ। ਠੀਕ ਹੈ, ਫਰੰਟ ਸਾਰਾ ਹੀ ਹੈਵੀ ਆ, ਬਾਜੂ ਤੇ ਪ੍ਰਿੰਟਿੰਗ ਆਏਗੀ ਛੋਟੀ ਬੂਟੀ ਦੀ, ਨਾਲ ਲੈਸ ਦੇ ਨਾਲ ਫਿਨਿਸ਼ਿੰਗ ਮਿਲੇਗੀ। ਠੀਕ ਹੈ, ਵੇਲ ਵੀ ਆਏਗੀ, ਛੋਟੀ ਬੂਟੀ ਵੀ ਆਏਗੀ ਤੇ ਬੈਕ ਤੇ ਵੀ ਤੁਹਾਨੂੰ ਜਿਹੜੀ ਆ ਉਹ ਬੂਟੀ ਦਾ ਪ੍ਰਿੰਟ ਮਿਲੇਗਾ। ਠੀਕ ਹੈ, ਸਕਿਨ ਲੈਮਨ ਸ਼ੇਡ ਆ, ਸਭ ਤੋਂ ਪਹਿਲੇ ਬਹੁਤ ਸੋਹਣਾ ਕਲਰ ਆ, ਇੱਕਦਮ ਐਲੀਗੈਂਟ ਜੀ ਲੁੱਕ ਵਾਲਾ ਕਲਰ ਆਏਗਾ। ਠੀਕ ਹੈ, ਏਜ ਗਰੁੱਪ ਵਾਈਜ਼ ਜਿਹੜਾ ਇੱਕਦਮ ਤੁਹਾਨੂੰ ਕੋਆਪਰੇਟਿਵ ਮਿਲੇਗਾ, ਹਰ ਇੱਕ ਏਜ ਗਰੁੱਪ ਇਹ ਵਾਲੇ ਸੂਟ ਨੂੰ, ਇਹ ਵਾਲੇ ਕਲਰ ਨੂੰ ਵੀਅਰ ਕਰਦਾ ਆ। ਠੀਕ ਹੈ ਜੀ, ਤੇ ਨਾਲ ਆਏਗਾ ਪਲੇਨ ਬਾਟਮ। ਠੀਕ ਹੈ, ਪਲੇਨ ਬਾਟਮ ਆਏਗਾ, ਬਹੁਤ ਸੋਹਣਾ ਬਾਟਮ ਹੈ, ਇਹ ਵੀ ਮਸਲੀਨ ਫੈਬਰਿਕ ਦਾ ਹੀ ਬਾਟਮ ਆ। ਦੁਪੱਟਾ ਬਹੁਤ ਸੋਹਣਾ, ਦੁਪੱਟਿਆਂ ਦੇ ਨਾਲ ਸੂਟ ਦੀ ਲੁੱਕ ਹੋ ਜਾਂਦੀ ਹੈ ਹੋਰ ਵੀ ਇਨਹੈਂਸ। ਦੁਪੱਟੇ ਦੀ ਲੁੱਕ ਚੈੱਕ ਕਰਨੀ ਹੈ, ਮਸਲੀਨ ਦਾ ਦੁਪੱਟਾ ਆ, ਪ੍ਰਿੰਟਡ ਦੁਪੱਟਾ ਆਏਗਾ, ਫੋਰ ਸਾਈਡਡ ਤੁਹਾਨੂੰ ਪ੍ਰਿੰਟਿੰਗ ਮਿਲੇਗੀ ਫਲਾਵਰਿੰਗ ਵਾਲੀ, ਵੱਡੇ ਫਲਾਵਰਸ ਇਸ ਦੇ ਵਿੱਚ, ਜਿਵੇਂ ਪਿੰਕ ਕਲਰ ਹੋ ਗਿਆ, ਸੀ ਗ੍ਰੀਨ ਕਲਰ ਦੀ ਫਲਾਵਰਿੰਗ ਆ ਛੋਟੀ, ਇਸ ਤਰ੍ਹਾਂ ਵੇਲ ਟਾਈਪ ਵੀ ਆਏਗੀ, ਵੱਡੇ ਫਲਾਵਰਸ ਵੀ ਆਉਣਗੇ ਤੇ ਸਾਰੇ ਮਿਡਲ ਦੇ ਵਿੱਚ ਜਿਹੜੀ ਆ ਛੋਟੀ ਬੂਟੀ ਦਾ ਵਰਕ ਆਏਗਾ। ਪੂਰੇ ਸੂਟ ਦੀ ਤੁਸੀਂ ਲੁੱਕ ਚੈੱਕ ਕਰ ਸਕਦੇ ਹੋ, ਇੱਕਦਮ ਐਲੀਗੈਂਟ ਸੂਟ ਆ। ਇਸ ਦੇ ਵਿੱਚ ਕਲਰ ਆਪਸ਼ਨ ਤੁਹਾਨੂੰ ਮਿਲ ਜੇਗੀ। ਦੂਸਰਾ ਕਲਰ ਇਸ ਦੇ ਵਿੱਚ ਆਏਗਾ ਅਸਮਾਨੀ ਡਾਰਕ ਕਲਰ ਆ। ਠੀਕ ਹੈ, ਅਸਮਾਨੀ ਡਾਰਕ ਕਲਰ ਆਏਗਾ, ਉੱਪਰ ਪਿੰਕ ਕਲਰ, ਥੋੜਾ ਲੈਮਨ ਯੈਲੋ ਸ਼ੇਡ ਬਹੁਤ ਸੋਹਣਾ ਹਾਈਲਾਈਟ ਹੋ ਰਿਹਾ ਆ। ਠੀਕ ਹੈ, ਪ੍ਰਿੰਟਿੰਗ ਵੀ ਆਏਗੀ, ਪ੍ਰਿੰਟਿੰਗ ਸਾਰੀ ਹਾਈਲਾਈਟ ਮਿਲੇਗੀ, ਸਟੋਨ ਦਾ ਵਰਕ, ਜਰੀ ਦਾ ਵਰਕ ਆਏਗਾ ਤੇ ਇਹ ਤੁਹਾਨੂੰ ਬਾਜੂ ਤੇ ਵੀ as it is same printing ਮਿਲੇਗੀ, ਸੇਮ ਹੀ ਤੁਹਾਨੂੰ ਜਿਹੜਾ ਆ ਉਹ ਬੈਕ ਤੇ ਪ੍ਰਿੰਟਿੰਗ ਮਿਲਣ ਵਾਲੀ ਆ। ਠੀਕ ਹੈ ਜੀ, ਅੱਜ ਦੇ ਇਹ ਵਾਲੇ ਸੂਟ ਜਿਹੜੇ ਆ, ਇਹਨਾਂ ਦਾ ਰੇਟ ਹੋਏਗਾ ਤੇਰਾਂ ਸੌ ਨੜਿੰਨਵੇਂ, ਤੇਰਾਂ ਸੌ ਪਚਾਨਵੇਂ ਇਹ ਵਾਲੇ ਸੂਟ ਦਾ ਰੇਟ ਆ। ਮਸਲੀਨ ਦੀ ਸ਼ਰਟ ਆ, ਮਸਲੀਨ ਕਾਟਨ ਮਸਲੀਨ ਦਾ ਬਾਟਮ ਆ। ਠੀਕ ਹੈ, ਸ਼ਰਟ ਤੇ ਤੁਹਾਨੂੰ ਲਾਈਨਿੰਗ ਦੀ ਲੋੜ ਪਏਗੀ ਤੇ ਬਾਟਮ ਜਿਹੜਾ ਵਿਦਆਊਟ ਲਾਈਨਿੰਗ ਹੀ ਸਟਿਚ ਹੋ ਜਾਏਗਾ ਤੇ ਜਿਹੜਾ ਦੁਪੱਟਾ ਹੈ ਉਹ ਵੀ ਮਸਲੀਨ ਦਾ ਆਏਗਾ। ਬਹੁਤ ਸੋਹਣਾ ਲੁੱਕ, ਬਹੁਤ ਸੋਹਣੀ ਲੁੱਕ ਆਏਗੀ ਤੇ ਲੁੱਕ ਤੁਸੀਂ ਚੈੱਕ ਕਰ ਸਕਦੇ ਹੋ, ਮਸਲੀਨ ਦਾ ਪ੍ਰਿੰਟਡ ਦੁਪੱਟੇ ਦੇ ਨਾਲ ਇੱਕਦਮ ਡਿਜ਼ਾਈਨਰ ਪੀਸ ਨੇ, ਬਹੁਤ ਸੋਹਣੀ ਲੁੱਕ ਵਾਲੇ। ਤੇਰਾਂ ਸੌ ਪਚਾਨਵੇਂ ਪ੍ਰਾਈਸ ਆ, ਸੱਤ ਅੱਠ ਇੱਕ ਚਾਰ ਤਿੰਨ ਪੰਜ ਦੋ ਅੱਠ ਦੋ ਦੋ ਤੇ ਤੁਸੀਂ ਬੁਕਿੰਗ ਕਰ ਲੈਣੀ ਹੈ ਜਿਹੜਾ ਵੀ ਸੂਟ ਕਲਰ ਤੁਹਾਨੂੰ ਪਸੰਦ ਆਉਂਦਾ ਹੈ। ਠੀਕ ਹੈ, ਅਗਲਾ ਇਸ ਦੇ ਵਿੱਚ ਕਲਰ ਆਏਗਾ ਗਾਜਰੀ ਸ਼ੇਡ, ਪਿੰਕ ਗਾਜਰੀ ਸ਼ੇਡ ਆ, ਇੱਕਦਮ ਡਿਫਰੈਂਟ ਜਿਹਾ ਕਲਰ ਆ, ਬਹੁਤ ਸੋਹਣਾ। ਠੀਕ ਹੈ, ਪਿੰਕ ਗਾਜਰੀ ਸ਼ੇਡ ਆਏਗੀ, ਬਹੁਤ ਸੋਹਣਾ ਕਲਰ ਔਰ ਲੁੱਕ ਵਾਈਜ਼ ਵੀ ਇਸ ਤਰ੍ਹਾਂ ਨੈਕ ਲਾਈਨ ਤੁਹਾਡੀ ਜਿਹੜੀ ਆ ਉਹ ਇਸ ਤਰ੍ਹਾਂ ਬਣ ਜਾਣੀ ਹੈ, ਬਾਕੀ ਸਾਰਾ ਹੀ ਫਰੰਟ ਲਾਈਨ ਤੇ ਹੀ ਵਰਕ ਆਉਣ ਵਾਲਾ, ਮੀਨਸ ਕਿ ਸਾਰੀ ਹੀ ਸ਼ਰਟ ਦਾ ਫਰੰਟ ਬਹੁਤ ਸੋਹਣਾ, ਬਾਜੂ ਤੇ ਪ੍ਰਿੰਟਿੰਗ ਆਏਗੀ, as it is same printing ਤੁਹਾਨੂੰ ਬੈਕ ਤੇ ਮਿਲੇਗੀ, ਪਲੇਨ ਬਾਟਮ ਆਏਗਾ, ਸਾਰਾ ਹੀ ਸੂਟ ਸੇਮ ਟੋਨ ਦਾ ਹੋਏਗਾ, ਗਾਜਰੀ ਸ਼ੇਡ ਦਾ ਪ੍ਰਿੰਟਡ ਦੁਪੱਟਾ ਆਏਗਾ।
ਠੀਕ ਹੈ। ਦੁਪੱਟੇ ਦੀ ਲੁੱਕ ਚੈੱਕ ਕਰੋ, ਬਹੁਤ ਸੋਹਣਾ ਮਸਲੀਨ ਦਾ ਆਏਗਾ ਸੂਟ, ਮਸਲੀਨ ਦਾ ਆਏਗਾ ਦੁਪੱਟਾ, ਠੀਕ ਹੈ। ਇੱਕਦਮ ਐਲੀਗੈਂਟ, ਬਹੁਤ ਸੋਹਣਾ ਔਰ ਤੇਰਾਂ ਸੌ ਪਚਾਨਵੇਂ ਪ੍ਰਾਈਸ ਦੇ ਨਾਲ ਇੱਕਦਮ ਡਿਸਕਾਊਂਟ ਵਾਲੇ ਸੂਟ ਨੇ। ਤੇਰਾਂ ਸੌ ਪਚਾਨਵੇਂ ਦੇ ਵਿੱਚ ਇਹ ਵਾਲਾ ਤੁਹਾਨੂੰ ਸੂਟ ਮਿਲ ਜਾਏਗਾ, ਬਹੁਤ ਸੋਹਣੀ ਲੁੱਕ ਆਏਗੀ। ਤੇ ਇਸ ਡਿਜ਼ਾਈਨਿੰਗ ਦੇ ਵਿੱਚ ਤਿੰਨ ਪੀਸ ਅਵੇਲੇਬਲ ਨੇ ਤੇ ਤੁਸੀਂ ਜਲਦੀ ਬੁਕਿੰਗ ਕਰਾ ਲੈਣੀ ਆ, ਕਿਉਂਕਿ ਲਾਈਵ ਦੇ ਵਿੱਚ ਸੂਟ ਆਏ ਆ, ਇੱਕ ਦੋ ਪੀਸ ਜਿਹੜੇ ਨਿਕਲ ਚੁੱਕੇ ਆ। ਤੇ ਜਿਹੜਾ ਵੀ ਸੂਟ ਦਾ ਤੁਹਾਨੂੰ ਅਵੇਲੇਬਿਲਟੀ ਤੁਸੀਂ ਜ਼ਰੂਰ ਚੈੱਕ ਕਰਾ ਲੈਣੀ ਆ ਪੇਮੈਂਟ ਕਰਨ ਤੋਂ ਪਹਿਲੇ, ਠੀਕ ਹੈ ਜੀ। ਅਗਲਾ ਦੇਖੋ, ਬਹੁਤ ਸੋਹਣੇ burberry ਫੈਬਰਿਕ ਆ, ਕਲਰ ਬਹੁਤ ਸੋਹਣਾ ਆ, ਪਰਪਲ ਡਾਰਕ ਜੀ ਸ਼ੇਡ ਆਏਗੀ, ਡਿਫਰੈਂਟ ਜੀ ਟੋਨ ਆਏਗੀ ਪਰਪਲ ਤੋਂ। ਤੇ ਇਹ ਤੁਹਾਨੂੰ ਬਾਰਡਰ ਲਾਈਨ ਤੇ ਕੱਟ ਵਰਕ ਆਏਗਾ, ਫਲਾਵਰਿੰਗ ਆਏਗੀ, ਕਾਰਨਰ ਵਾਲਾ, ਮਿਡਲ ਵਾਲਾ ਐਕਚੁਅਲੀ ਇਹ ਫਲਾਵਰ ਹੈ, ਮਿਡਲ 'ਚ ਫਲਾਵਰ ਆਏਗਾ, ਰਾਉਂਡ ਨੈਕ ਆਏਗਾ ਵਿਦ ਫਲਾਵਰ, ਠੀਕ ਹੈ। ਰਾਉਂਡ ਨੈਕ, ਬਲੈਕ ਕਲਰ ਦਾ ਰਾਉਂਡ ਨੈਕ ਆਏਗਾ ਵਿਦ ਫਲਾਵਰਿੰਗ, ਮੀਨਸ ਕਿ ਨੈਕ ਲਾਈਨ, ਬਾਰਡਰ ਲਾਈਨ ਬਹੁਤ ਸੋਹਣੀ ਹੈਵੀ ਆ ਔਰ ਨਾਲ ਤੁਹਾਨੂੰ ਮਿਲੇਗਾ ਬਾਜੂ ਤੇ ਵਰਕ, ਠੀਕ ਹੈ। ਔਰ ਇਹ ਵਾਲਾ ਚੈੱਕ burberry ਦਾ ਪ੍ਰਿੰਟ ਆਏਗਾ, ਬਹੁਤ ਸੋਹਣਾ, ਠੀਕ ਹੈ। ਇਹ ਵਿਦਆਊਟ ਲਾਈਨਿੰਗ ਤੁਸੀਂ, ਕਾਟਨ burberry ਦਾ ਫੈਬਰਿਕ ਆ, ਵਿਦਆਊਟ ਲਾਈਨਿੰਗ ਤੁਸੀਂ ਇਹਨਾਂ ਨੂੰ ਸਟਿਚ ਕਰ ਸਕਦੇ ਆ। ਨਾਲ same to same tone the pure muslin ਦਾ ਦੁਪੱਟਾ ਜਾਏਗਾ, ਠੀਕ ਹੈ। ਪਿਓਰ ਮਸਲੀਨ ਦਾ ਦੁਪੱਟਾ ਹੈ। ਲੁੱਕ ਤੁਸੀਂ ਦੇਖੋ, ਬਲੈਕ ਕਲਰ ਦੀ ਲੈਸ ਦੇ ਨਾਲ ਪੂਰੀ ਫਿਨਿਸ਼ਿੰਗ ਆਏਗੀ, ਠੀਕ ਹੈ। ਗੋਟੇ ਵਾਲੀ ਜਿਹੜੀ ਜਿਸ ਤਰ੍ਹਾਂ ਹੁੰਦੀ ਆ ਲੈਸ, ਕਰੋਸ਼ੀਏ ਵਾਲੀ ਲੈਸ, ਉਹਦੇ ਨਾਲ ਪੂਰੀ ਫਿਨਿਸ਼ਿੰਗ ਆਏਗੀ ਔਰ ਲੈਂਥ ਵਾਈਜ਼ ਦੁਪੱਟਾ A one ਆਏਗਾ, ਠੀਕ ਹੈ। ਇਸ ਦੇ ਵਿੱਚ ਵੀ ਕਲਰ ਆਪਸ਼ਨ ਹੈਗੀਆਂ ਆ, ਤੁਸੀਂ ਜਲਦੀ ਤੋਂ ਜਲਦੀ ਇਹਨਾਂ ਦਾ ਆਰਡਰ ਪਲੇਸ ਕਰ ਦੇਣਾ। burberry ਫੈਬਰਿਕ ਦੇ ਉੱਤੇ ਕਾਟਨ burberry ਵਿਦਆਊਟ ਲਾਈਨਿੰਗ ਤੁਸੀਂ ਸਟਿਚ ਕਰ ਸਕਦੇ ਆ ਵਾਲੇ ਸੂਟ ਨੂੰ, ਬਹੁਤ ਸੋਹਣੀ ਐਲੀਗੈਂਟ ਲੁੱਕ ਹੈ। ਬੁਟੀਕ ਵਾਲੇ ਪੀਸ ਬਣ ਕੇ ਰੈਡੀ ਹੋਏ ਨੇ, ਬਹੁਤ ਸੋਹਣੀ ਲੁੱਕ ਵਾਲੇ, ਠੀਕ ਹੈ। ਕਲਰ ਵਾਈਜ਼ ਵੀ ਆਪਸ਼ਨ ਮਿਲਦੀ ਪਈ ਹੈ। ਇਹ ਅਸਮਾਨੀ ਡਾਰਕ ਕਲਰ ਆਏਗਾ, ਠੀਕ ਹੈ, ਰਾਉਂਡ ਨੈਕ ਆਏਗਾ ਔਰ ਇਸ ਤਰ੍ਹਾਂ ਤੁਹਾਡੀ ਇਹਦੀ ਬਾਰਡਰ ਲਾਈਨ ਆਏਗੀ, ਮਿਡਲ ਦੇ ਵਿੱਚ ਫਲਾਵਰ ਆਏਗਾ ਤੇ ਇਹ ਤੁਹਾਨੂੰ ਬਾਜੂ ਤੇ ਵਰਕ ਮਿਲੇਗਾ, ਵੇਲ ਵੀ ਮਿਲੇਗੀ, ਬੰਚ ਆਫ ਫਲਾਵਰ ਵੀ ਮਿਲੇਗਾ। ਨਾਲ ਆਏਗਾ ਪਲੇਨ ਮਸਲੀਨ ਦਾ ਦੁਪੱਟਾ, ਠੀਕ ਹੈ। ਪਲੇਨ ਮਸਲੀਨ ਦੇ ਦੁਪੱਟਿਆਂ ਵਾਲੇ ਸੂਟ ਨੇ ਤੇ ਲੈਸ ਦੇ ਨਾਲ ਸਾਰੀ ਹੀ ਫਿਨਿਸ਼ਿੰਗ, ਫੋਰ ਸਾਈਡਡ ਤੁਹਾਨੂੰ ਲੈਸ ਦੇ ਨਾਲ ਫਿਨਿਸ਼ਿੰਗ ਮਿਲੇਗੀ, ਠੀਕ ਹੈ। ਸਾਰੇ ਹੀ ਸੂਟ ਦਾ ਕੰਬੀਨੇਸ਼ਨ ਬਲੈਕ ਕਲਰ ਦੇ ਨਾਲ ਹੋਏਗਾ, ਇੱਕ same to same colour the thread ਲੱਗਾ ਹੋਇਆ, ਇੱਕ ਤੁਹਾਨੂੰ ਬਲੈਕ ਕਲਰ ਦਾ ਥ੍ਰੈਡ ਮਿਲੇਗਾ। ਆ ਇਹ ਆ ਗਿਆ ਅਸਮਾਨੀ ਡਾਰਕ ਕਲਰ। ਅਗਲਾ ਆਏਗਾ ਮਹਿੰਦੀ ਕਲਰ, ਠੀਕ ਹੈ। ਮਹਿੰਦੀ ਡਾਰਕ ਸ਼ੇਡ ਆ, ਲੁੱਕ ਤੁਸੀਂ ਚੈੱਕ ਕਰ ਸਕਦੇ ਆ। ਬਲੈਕ ਕਲਰ ਸਾਰੇ ਹੀ ਕਲਰਸ ਦੇ ਉੱਪਰ ਬਹੁਤ ਸੋਹਣਾ ਹਾਈਲਾਈਟ ਹੋ ਰਿਹਾ, ਐਮਬ੍ਰੋਇਡਰੀ ਵਾਈਜ਼ ਵੀ ਇੱਕਦਮ ਵਰਕ ਵਧੀਆ ਆ ਰਿਹਾ, ਠੀਕ ਹੈ। ਨੈਕ ਲਾਈਨ ਹੋ ਗਈ ਆ, ਬਾਰਡਰ ਲਾਈਨ ਹੋ ਗਈ ਆ ਔਰ ਬਾਜੂ ਤੇ ਵੀ ਬਹੁਤ ਸੋਹਣਾ ਵਰਕ ਆਏਗਾ, ਠੀਕ ਹੈ ਜੀ। ਤੇ ਇਹ ਵਾਲਾ burberry ਦਾ ਫੈਬਰਿਕ ਆਏਗਾ, ਕਾਟਨ burberry ਫੈਬਰਿਕ ਹੋਏਗਾ। ਇਹ ਵਾਲੇ ਸੂਟਸ ਦਾ ਰੇਟ ਹੋਏਗਾ ਪੰਦਰਾਂ ਸੌ ਪਚਾਨਵੇਂ, ਪੰਦਰਾਂ ਸੌ ਪਚਾਨਵੇਂ, ਠੀਕ ਹੈ। ਪਿਓਰ ਮਸਲੀਨ ਦੇ ਦੁਪੱਟਿਆਂ ਦੇ ਨਾਲ ਸੂਟ ਰਹਿਣਗੇ, ਫੋਰ ਸਾਈਡਡ ਤੁਹਾਨੂੰ ਲੈਸ ਦੀ ਫਿਨਿਸ਼ਿੰਗ ਮਿਲੇਗੀ, ਕੋਈ ਵੀ ਐਕਸਟਰਾ ਤੋਂ ਤੁਹਾਨੂੰ ਦੁਪੱਟੇ ਦੀ ਟੈਨਸ਼ਨ ਨਹੀਂ ਆ। ਪੰਦਰਾਂ ਸੌ ਪਚਾਨਵੇਂ ਦੇ ਵਿੱਚ ਤੁਸੀਂ burberry ਦਾ ਸੂਟ, ਇੱਕਦਮ ਹੈਵੀ ਸੂਟ ਲੈ ਸਕਦੇ ਆ, ਠੀਕ ਹੈ ਜੀ। ਪਿਓਰ ਮਸਲੀਨ ਦਾ ਦੁਪੱਟਾ ਆਏਗਾ, ਬਹੁਤ ਸੋਹਣੀ ਲੁੱਕ ਆਏਗੀ।
ਠੀਕ ਹੈ। ਪੰਦਰਾਂ ਸੌ ਪਚਾਨਵੇਂ ਪ੍ਰਾਈਸ ਦੇ ਨਾਲ ਆ। ਲੁੱਕ ਤੁਸੀਂ ਚੈੱਕ ਕਰ ਲੈਣੀ ਆ, ਬਹੁਤ ਸੋਹਣੀ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲਣਗੇ, ਪਹਿਲੇ ਵੀ ਤਿੰਨ ਕਲਰ ਮਿਲੇ ਆ। ਪਹਿਲੇ ਸੂਟਾਂ ਦਾ ਰੇਟ ਤੇਰਾਂ ਸੌ ਪਚਾਨਵੇਂ, ਇਹ ਵਾਲੇ ਦਾ ਪੰਦਰਾਂ ਸੌ ਪਚਾਨਵੇਂ ਆਏਗਾ। ਤੁਸੀਂ ਜਲਦੀ ਤੋਂ ਜਲਦੀ ਆਰਡਰ ਪਲੇਸ ਕਰ ਲੈਣਾ, ਕਿਉਂਕਿ ਰੱਖੜੀ ਸਪੈਸ਼ਲ ਇਹ ਵਾਲੇ ਸੂਟ ਨੇ, ਥੋੜੇ ਮਤਲਬ ਹੈਵੀ ਲੁੱਕ ਦੇ ਸੂਟ ਨੇ ਔਰ ਤੁਸੀਂ ਇਹਨਾਂ ਨੂੰ ਇੱਕਦਮ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਲੈ ਸਕਦੇ ਆ। burberry ਦਾ ਫੈਬਰਿਕ ਜਿਵੇਂ ਤੁਹਾਨੂੰ ਪਤਾ ਹੈ ਕਾਫੀ ਟ੍ਰੈਂਡਿੰਗ ਦੇ ਵਿੱਚ ਆ ਤੇ ਤੁਸੀਂ ਇਹ ਵਾਲੇ ਸੂਟ ਡਿਸਕਾਊਂਟ ਤੇ ਲੈ ਸਕਦੇ ਆ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਹਰ ਮੰਥ ਦੇ ਲਾਸਟ ਵਿੱਚ ਬਹੁਤ ਸੋਹਣੇ ਸੂਟ ਦਾ ਗਿਫਟ ਕੱਢਦੇ ਆ ਤੇ ਇਸ ਵਾਰ ਅਸੀਂ ਦੋ ਸੂਟਾਂ ਦਾ ਗਿਫਟ ਕੱਢਿਆ ਸੀ, ਚਾਹੇ ਇੱਕ ਸੂਟ ਦੀ ਗੱਲ ਹੋਈ ਸੀਗੀ। ਤੇ ਇਸ ਤਰ੍ਹਾਂ ਹੀ ਅਗਰ ਤੁਸੀਂ ਸਾਨੂੰ ਸਪੋਰਟ ਕਰਦੇ ਰਹੇ, ਅਸੀਂ ਵੱਧ ਤੋਂ ਵੱਧ ਜਿਹੜੇ ਆ ਤੁਹਾਨੂੰ ਵੀ ਗਿਫਟ ਦਿਆ ਕਰਾਂਗੇ। ਠੀਕ ਹੈ ਜੀ। ਤੁਸੀਂ ਸਾਡੀਆਂ ਲੌਂਗ ਵੀਡੀਓਜ਼ ਨੂੰ ਜ਼ਰੂਰ ਸ਼ੇਅਰ ਕਰਨਾ ਆ। ਜਿਹੜਾ ਸਾਡੀ ਲੌਂਗ ਵੀਡੀਓ ਨੂੰ ਸ਼ੇਅਰ ਕਰਕੇ ਸਾਨੂੰ ਪਿਕ ਸੈਂਡ ਕਰੇਗਾ, ਸਕਰੀਨਸ਼ਾਟ ਸੈਂਡ ਕਰੇਗਾ, ਉਹਨੂੰ ਹੀ ਜਿਹੜਾ ਆ ਉਹ ਸੂਟ ਦਾ ਗਿਫਟ ਮਿਲੇਗਾ। ਲੌਂਗ ਵੀਡੀਓਜ਼ ਤੇ ਕਮੈਂਟ ਕਰਨੇ, ਲੌਂਗ ਵੀਡੀਓਜ਼ ਨੂੰ ਸ਼ੇਅਰ ਕਰਨਾ ਆ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।